ਗੁੜਤੀ ਵੀ ਡੈਡੀ ਨੇ ਸਾਡੇ ਟ੍ਰੈਡੀਸ਼ਨ ਨਹੀਂ ਸਾਡੇ ਤੋਂ ਸ਼ੁਰੂ ਹੋਇਆ।
ਬਾਈ ਦੱਸੋ ਇਹ ਚੀਜ਼ਾਂ ਹੀ ਮੈਨੂੰ, ਹਾਂ, ਸੁਣਨੀਆਂ ਅੱਜ ਸਾਰੀਆਂ।
ਹਾਂ, ਉਹੀ ਜਦੋਂ ਮੈਂ ਉਹੀ ਪੁੱਛ, ਕਿਉਂਕਿ ਹੁਣ ਮੈਂ ਆਪਣੀ ਮੰਮੀ ਨੂੰ ਪੁੱਛਿਆ ਇੱਕ ਦਿਨ, ਮਤਲਬ ਕਾਫੀ ਟਾਈਮ ਪਹਿਲਾਂ, ਕਿ ਮੈਨੂੰ ਗੁੜਤੀ ਕਿਹਨੇ ਦਿੱਤੀ ਸੀਗੀ, ਤੇ ਕਹਿੰਦੇ ਤੇਰੇ ਡੈਡੀ ਨੇ।
ਜੀ ਬਾਈ। ਠੀਕ ਹੈ ਜੀ।
ਮੈਂ ਕਿਹਾ ਜਿੱਦਾਂ ਉੱਦਾਂ ਦਾ ਮਿੱਠਾ ਲਾਉਂਦੇ ਹਨਾ, ਕਿ ਸਾਨੂੰ ਕਿੱਦਾਂ ਗੁੜਤੀ ਦਿੱਤੀ ਸੀਗੀ?
ਹਾਂਜੀ।
ਕਹਿੰਦੇ ਤੇਰੇ ਡੈਡੀ ਨੇ ਤੈਨੂੰ ਹੱਥਾਂ 'ਚ ਚੁੱਕਿਆ ਤੇ ਸਾਹ ਲਾਇਆ ਸੀ ਤੇਰੇ ਕੰਨ 'ਚ, ਗਾਇਆ ਸੀ।
ਕਿਆ ਬਾਤ।
ਫਿਰ ਉਹ ਮੇਰੇ ਦਿਮਾਗ 'ਚ ਗੱਲ ਬੈਠੀ ਰਹੀ, ਤੇ ਜਦੋਂ ਰਿਦਾਨ ਹੋਣ ਵਾਲਾ ਸੀ ਨਾ, ਮੈਂ ਇਹ ਸੋਚਿਆ ਹੋਇਆ ਸੀਗਾ ਕਿ ਇਹ ਜਿਹੜੀ ਗੁੜਤੀ ਆ ਮੈਂ ਫਾਦਰ ਸਾਹਿਬ ਤੋਂ ਹੀ, ਪਰ ਰਿਦਾਨ ਹੋਇਆ ਲੋਕਡਾਊਨ 'ਚ।
ਹੂੰ। ਤੁਹਾਡੇ ਬੇਟਾ?
ਹਾਂ, ਮੇਰਾ ਬੇਟਾ ਰਿਦਾਨ, ਤੇ ਉਹ ਹੋਇਆ 2020 ਚ, ਲੋਕਡਾਊਨ ਪੂਰਾ ਉਦੋਂ ਲੱਗਾ ਹੋਇਆ।
ਜੀ ਬਾਈ। ਹਾਂਜੀ।
ਮੈਂ ਡੈਡੀ ਨੂੰ ਕਹਿਤਾ, ਜਿੱਦਾਂ ਹੁਣ ਸਵੇਰੇ ਡਿਲੀਵਰੀ ਆ, ਮੈਂ ਕਿਹਾ ਮੈਨੂੰ ਨਹੀਂ ਪਤਾ, ਉਹ ਦਿੱਲੀ ਸੀਗੇ, ਮੈਂ ਕਿਹਾ ਜੋ ਮਰਜ਼ੀ ਕਰਕੇ ਤੁਹਾਨੂੰ ਆਉਣਾ ਹੀ ਪੈਣਾ ਆ ਤੇ ਗੁੜਤੀ ਤੁਹਾਡੇ ਤੋਂ ਹੀ ਦਵਾਉਣੀ ਆ।
ਅੱਛਾ ਜੀ। ਮੈਂ ਗੁੜਤੀ ਤੁਹਾਡੇ ਤੋਂ। ਓਕੇ।
ਤੇ ਫਿਰ ਉਹ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀ ਉਦੋਂ, ਤੁਹਾਨੂੰ ਪਤਾ ਟਰੈਵਲ ਪਰਮਿਸ਼ਨਾਂ ਲੈ ਕੇ ਆਏ ਫਿਰ ਸਵੇਰੇ, ਤੇ ਉਹ ਮੈਂ ਫਿਰ ਆਪਣੀ ਅੱਖੀਂ ਦੇਖਿਆ ਉਹ ਚੀਜ਼ ਹੁੰਦੇ।
ਹਾਂਜੀ ਹਾਂਜੀ ਹਾਂਜੀ। ਪ੍ਰੋਸੈਸ ਕਿਉਂਕਿ ਤੁਹਾਨੂੰ ਤਾਂ ਯਾਦ ਨਹੀਂ ਆ, ਛੋਟੇ ਸੀ।
ਹਾਂ, ਉਹ ਹਾਂ ਮੈਨੂੰ ਕਿਉਂਕਿ ਉਦੋਂ ਕੀ ਪਤਾ।
ਹਾਂ, ਨਿੱਕੇ ਜਿਹੇ।
ਫਿਰ ਉਹਨਾਂ ਨੇ ਰਿਦਾਨ ਨੂੰ ਚੁੱਕਿਆ ਤੇ ਉਹਨਾਂ ਨੇ ਗਾਇਆ, ਤੇ ਉਹ ਜਿਹੜੀ ਮੂਮੈਂਟ ਹੁੰਦੀ ਆ ਉਹ ਬਸ ਬਿਆਨ ਨਹੀਂ ਕੀਤੀ ਜਾ ਸਕਦੀ।
ਹਾਂਜੀ। ਮੈਂ ਵੀ ਕਹਿਣਾ ਬਿਆਨ ਨਹੀਂ ਕਰੀ ਜਾਂਦੀ, ਕਿਉਂਕਿ ਜਦੋਂ
ਹਾਂ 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 ਤੇ ਬਲੈਸਡ ਹਾਂ ਅਸੀਂ, ਸ਼ੁਕਰ ਆ ਬਾਬਾ ਜੀ ਦਾ ਕਿ ਇਸ ਫੈਮਿਲੀ 'ਚ ਮੌਕਾ ਮਿਲਿਆ ਜੰਮਣ ਦਾ ਮੈਨੂੰ। ਹੁਣ ਅੱਗੇ ਸਾਡਾ ਰਿਦਾਨ ਆ, ਹੁਣ ਐਕਚੁਅਲੀ ਸਾਡੀ ਜਿਹੜਾ ਕਹਿੰਦਾ ਨਾ ਪੀੜ੍ਹੀ ਦਰ ਪੀੜ੍ਹੀ ਕੰਮ ਸ਼ੁਰੂ ਹੁਣ ਹੋਇਆ।
ਪੀੜੀ। ਹੂੰ।
ਰਿਦਾਨ ਨੂੰ ਵੀ ਬਹੁਤ ਸ਼ੌਂਕ ਆ ਗਾਉਣ ਦਾ, ਤੇ
ਮੈਂ ਜਦੋਂ ਵੀਰੇ ਦੇ, ਹਾਂ,
ਬਹੁਤ ਪਿਆਰਾ ਨਾਂ ਵੀਰੇ ਪਹਿਲਾਂ ਦਾ, ਬਾਹਲਾ ਸੋਹਣਾ ਨਾਂ ਹੈ।
ਰਿਦਾਨ, ਹਾਂਜੀ, thank you.
ਮੈਂ ਵੀਰੇ ਦੀ ਜਦੋਂ ਬੇਟੀ ਹੋਈ ਨਾ ਵੀਰੇ ਕੋਲੇ, ਮੈਂ
ਹੂੰ
ਹਾਂਜੀ
ਵੀਰੇ ਨੂੰ ਫੋਨ ਕਰਕੇ ਵਧਾਈਆਂ ਦਿੱਤੀਆਂ।
ਹਾਂ
ਮੈਂ ਕਿਹਾ ਵੀਰੇ ਵਧਾਈਆਂ, ਅਸੀਂ ਹੁਣ ਤੱਕ ਗਾਇਕੀ ਦਾ ਜਿਹੜਾ ਘਰਾਣਾ ਪਟਿਆਲਾ ਘਰਾਣਾ ਵੀਰੇ ਦਾ,
ਹਾਂ
ਹਾਂਜੀ ਹਾਂਜੀ।
ਉਹ ਗਾਇਕੀ 'ਚ ਗੁਰੂ ਜੀ ਨੂੰ ਸੁਣਿਆ, ਹੰਸ ਗੁਰੂ ਜੀ ਨੂੰ ਸੁਣਿਆ, ਵੀਰੇ ਉਹਨਾਂ ਨੂੰ ਸੁਣਿਆ, ਨਵਰਾਜ ਵੀਰੇ ਨੂੰ ਸੁਣਿਆ, ਵੀ ਫੀਮੇਲ ਇੱਕ ਪਹਿਲੀ ਵਾਰ ਸੁਣਾਂਗੇ ਵੀ ਉਹ ਕਿੱਦਾਂ ਦੀ ਗਾਇਕੀ ਹੋਣੀ ਆ ਉਹਦੀ, ਕਿਉਂਕਿ ਆਪਾਂ ਸਾਰਿਆਂ ਨੇ ਮੇਲ ਹੀ ਸੁਣਿਆ, ਵੀਰੇ ਨੂੰ ਸੁਣ
ਕਿਆ ਬਾਤ ਹੈ।
ਹੂੰ
ਲਿਆ। ਜਦੋਂ ਬੇਟੀ ਹੋਈ ਮੈਂ ਕਿਹਾ ਵੀ ਮੈਂ ਐਕਸਾਈਟਡ ਹਾਂ, ਜਦੋਂ ਵੱਡੀ ਹੋਣੀ ਆ ਇਹਨੇ ਸਾਹ ਲਾਉਣਾ ਤੇ ਕੈਸਾ
ਹਾਂ। ਵੀਰੇ ਗੁੜੀਆ ਦਾ ਨਾਮ ਕੀ ਹੈ?
ਗੁੜੀਆ ਦਾ ਨਾਮ ਮਿਜ਼ਰਾਬ।
ਮਿਜ਼ਰਾਪ।
ਮਿਜ਼ਰਾਬ, ਮਿਜ਼ਰਾ, ਹਾਂ ਮਿਜ਼ਰਾਬ ਹੁੰਦਾ ਸਿਤਾਰ ਹੁੰਦਾ ਨਾ ਜਿਹੜਾ ਵੀਰੇ, ਸਿਤਾਰ ਇੰਸਟਰੂਮੈਂਟ ਹੁੰਦਾ, ਤੇ ਜਿੱਦਾਂ ਗਿਟਾਰ ਵਜਾਉਣ ਲਈ ਆਪਾਂ ਨੂੰ ਪਲੱਕ ਦੀ ਨਹੀਂ ਲੋੜ ਪੈਂਦੀ, ਤੇ ਮਿਜ਼ਰਾਬ ਨੂੰ ਛੇੜਨ ਲਈ, ਸੌਰੀ ਸਿਤਾਰ ਨੂੰ ਛੇੜਨ ਲਈ ਮਿਜ਼ਰਾਬ ਪਾਉਂਦੇ ਉਂਗਲ 'ਚ, ਉਹਨੂੰ ਕਹਿੰਦੇ
ਮਿਜ਼ਰਾਬ। ਵੀਰੇ ਇਹਦਾ ਮਤਲਬ ਕੀ ਹੁੰਦਾ ਹੈ? ਹਾਂਜੀ।
ਲੋਹੇ ਦਾ ਹੁੰਦਾ।
ਮਿਜ਼ਰਾਬ।
ਹਾਂ
ਉਹਦੇ ਨਾਲ ਉਹ ਸੁਰ ਛੇੜਦੇ ਉਹਦੇ ਮਿਜ਼ਰਾਬ ਨਾਲ।
ਓਕੇ। ਵੱਜਦਾ ਹੀ ਉਹਦੇ ਨਾਲ।
ਹਾਂ ਬਸ।
ਹਾਂ, ਉਹਦੇ ਨਾਲ ਆ।
ਠੀਕ ਹੈ।
ਤੇ ਉਹ ਫਿਰ ਮੈਨੂੰ ਬੜੀ ਦੇਰ ਦਾ ਸੀ, ਔਰ ਮੈਂ ਦੁਆ ਮੰਗਦਾ ਸੀ ਕਿ ਯਾਰ ਬੇਟੀ ਹੋਵੇ। ਪਹਿਲੀ ਵਾਰੀ ਵੀ ਮੈਂ ਇਹੀ, ਕਿਉਂਕਿ ਧੀਆਂ ਬਹੁਤ ਲਾਡਲੀਆਂ ਹੁੰਦੀਆਂ ਪਿਓ ਨਾਲ ਸਪੈਸ਼ਲੀ ਹਨਾ, ਤੇ ਮੈਂ ਮਾਨਸੀ ਨਾਲ ਉਦੋਂ ਵੀ ਜਦੋਂ ਰਿਦਾਨ ਹੋਣ ਵਾਲਾ ਸੀਗਾ, ਤੇ ਮੈਂ ਇਹੀ ਕਿਹਾ, ਮੈਂ ਕਿਹਾ ਯਾਰ ਮੈਂ ਤਾਂ ਕਹਿੰਦਾ ਕੁੜੀ ਹੋਵੇ ਰੱਬ ਕਰਕੇ ਹਨਾ।
ਹਾਂਜੀ ਹਾਂਜੀ। ਹੂੰ।
ਉਹ ਕਹਿੰਦੀ ਮੁੰਡਾ ਹੋਣਾ, ਦੇਖ ਲਈ।
ਅੱਛਾ ਜੀ।
ਤੇ ਸ਼ਰਤ ਲੱਗ ਗਈ ਸਾਡੀ, ਮੈਂ ਕਿਹਾ ਮੁੰਡਾ ਹੋਊਗਾ ਤੂੰ ਦੇ, ਸੌਰੀ ਕੁੜੀ ਹੋਊਗੀ, ਉਹ ਕਹਿੰਦੀ ਮੁੰਡਾ ਹੋਣਾ।
ਕੁੜੀ ਹੋ ਗਈ।
ਉਹ ਆਪਰੇਸ਼ਨ ਥੀਏਟਰ 'ਚ ਗਈ ਆ, ਤੇ ਜਦੋਂ ਡਾਕਟਰ ਨੇ ਮੈਨੂੰ ਆ ਕੇ ਕਿਹਾ ਕਿ ਮੁਬਾਰਕ ਮੁੰਡਾ ਹੋ ਗਿਆ, ਮੁੰਡਾ ਹੋਇਆ।
ਜੀ ਬਾਈ। ਹਾਂ
ਚਲੋ ਮੈਂ ਕਿਹਾ ਚਲੋ ਉਹ ਵੀ ਬਲੈਸਿੰਗਸ ਆ।
ਹਾਂ।
ਤੇ ਉਹਨੇ ਬਾਹਰ ਨਿਕਲਦੀ ਨਹੀਂ ਮੈਨੂੰ ਕਿਹਾ, ਕਹਿੰਦੀ ਦੇਖਿਆ ਤੂੰ ਸ਼ਰਤ ਹਾਰ ਗਿਆ। ਤੇ ਜਦੋਂ ਐਤਕੀ ਗੁੜੀਆ ਹੋਈ, ਮੈਂ ਕਿਹਾ ਐਤਕੀ ਨਹੀਂ ਮੈਂ ਹਾਰਦਾ ਮਾਨਸੀ, ਐਤਕੀ ਮੈਂ ਜਿੱਤੂ ਹੀ ਜਿੱਤੂ।
ਉਦੋਂ ਹੀ। ਹਾਂ।
ਮੈਂ ਬਹੁਤ ਦੁਆਵਾਂ ਮੰਗੀਆਂ ਆ।
ਹਾਂਜੀ।
ਤੇ ਜਦੋਂ ਬਾਹਰ ਨਿਕਲੀ ਐਤਕੀ, ਮੈਂ ਕਿਹਾ ਐਤਕੀ ਤੂੰ ਹਾਰ ਗਈ ਸ਼ਰਤ।
ਤੇ ਸ਼ੁਕਰ ਆ ਕੰਪਲੀਟ ਹੋ ਗਈ ਬਾਬਾ ਜੀ ਦੀਆਂ ਬਲੇਸਿੰਗਸ ਨਾਲ। ਇੱਕ ਬੇਟੀ ਆ, ਇੱਕ ਬੇਟਾ ਆ।
ਬਈ ਭਾਗਾਂ ਵਾਲੇ ਘਰ ਹੁੰਦੇ ਆ ਜਿੱਥੇ ਧੀਆਂ ਜੰਮਦੀਆਂ ਨਾ, ਮੈਂ ਕਹਿੰਦਾ ਹੁੰਦਾ।
ਬਹੁਤ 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 ਬਹੁਤ।
ਤੇ ਬਾਕੀ ਧੀਆਂ ਆਪਦੀ ਕਿਸਮਤ ਬਈ, ਮੈਂ ਬਹੁਤ ਦੋਸਤ ਮੇਰੇ ਦੇਖੇ ਆ ਜਿਨ੍ਹਾਂ ਦੀ ਇੰਨੀ ਕੁ ਗਰੋਥ ਹੋਈ ਨਾ ਵਿਆਹ ਤੋਂ ਬਾਅਦ ਜਾਂ ਬੇਟੀ ਤੋਂ ਬਾਅਦ, ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਭਾਗ ਬੰਦੇ ਦੇ ਵੀ ਬਦਲ ਦਿੰਦੀਆਂ ਆ ਕੇ।
ਨਹੀਂ ਸਹੀ, ਜੋ ਤੇ ਮੋਹ ਪਿਆਰ ਮੈਂ ਤੁਹਾਨੂੰ ਦੱਸਦਾ ਹੁਣ ਆਪਣੇ ਘਰ ਦੀ ਗੱਲ ਦੱਸਦਾ ਹੁਣ ਮੈਂ।
ਤੁਹਾਨੂੰ ਪਤਾ ਲੱਗਿਆ ਹੋਊ ਇਹ ਚੀਜ਼ ਦਾ। ਜੀ ਬਾਈ।
ਮੇਰੀ ਨਾਨੀ ਆ, ਉਹਨਾਂ ਦੀ ਉਮਰ ਹੋ ਗਈ ਆ ਆਲਮੋਸਟ 88, 89, ਹਨਾ, ਬਜ਼ੁਰਗ ਮੇਰੀ ਨਾਨੀ, ਹਨਾ।
ਹਾਂਜੀ। ਨਾਨੀ ਜੀ ਦੀ? ਜੀ ਬਾਈ।
ਹੁਣ ਜਿਹੜੇ ਮਾਮੇ ਆ ਆਪੋ ਆਪਣੇ ਕੰਮਾਂ 'ਚ ਬਿਜ਼ੀ ਹੋ ਗਏ, ਤੇ ਮੇਰੀ ਮਾਮੀ ਦੀ ਦੇਖਭਾਲ, ਨਾਨੀ ਦੀ ਟੇਕ ਕੇਅਰ ਇਹ ਉਹ ਕਿਹਨੇ ਕੀਤੀ? ਹੁਣ ਮੇਰੀ ਮਾਂ ਕਰਦੀ ਪਈ ਆ। ਉਹ ਧੀ ਆ, ਜੋ ਧੀ ਪਿਆਰ, ਜੋ ਧੀ ਤੁਹਾਨੂੰ ਤੇ ਮੋਹ ਕਰਦੀ ਆ, ਲੈਂਦੀ ਆ ਜਾਂ ਬਲੇਸਿੰਗ ਦਿੰਦੀ ਵੀ ਆ, ਦੁਆਵਾਂ ਵੀ ਦਿੰਦੀ ਆ, ਉਹ ਮੈਨੂੰ ਇਹ ਨਹੀਂ ਕਿ ਮੁੰਡੇ ਮਾੜੇ ਹੁੰਦੇ ਆ, ਪਰ ਧੀਆਂ ਦਾ ਪਿਆਰ ਅੱਡ ਹੀ ਹੁੰਦਾ।
ਧੀਆਂ
ਉਹ ਕੁਛ ਉਹ ਸਹੁਰੇ ਘਰ ਜਾ ਕੇ ਵੀ ਉਹਨਾਂ ਨੇ ਵਿਚਾਰੀਆਂ ਨੇ, ਕਿਉਂਕਿ ਮੁੰਡਾ ਵਿਆਹ ਕਰਾ ਕੇ ਆਪਣੀ ਫੈਮਿਲੀ ਹੋ ਜਾਂਦੀ ਉਹਦੀ, ਉਹਦੇ ਆਪਣੇ ਬੱਚੇ ਆ ਆਪਣਾ, ਬਟ ਜਿਹੜੀ ਧੀ ਆ ਉਹ ਸਹੁਰੇ ਘਰ ਜਾ ਕੇ ਵੀ ਮਾਂ ਦਾ ਪੁੱਛਦੀ ਆ, ਪਿਓ ਦਾ ਪੁੱਛਦੀ ਰਹਿੰਦੀ ਕਿ ਤੁਸੀਂ ਠੀਕ ਆ, ਸਭ ਓਕੇ ਆ, ਉਹ ਕਦੀ ਸਾਥ ਨਹੀਂ ਛੱਡਦੀ।
ਫਿਕਰ ਕਰੀ ਜਾਂਦੀਆਂ।
ਤਾਂ ਕਰਕੇ ਮੈਂ ਕਹਿੰਦਾ ਸੀਗਾ ਕਿ ਮੈਨੂੰ ਇੱਕ ਧੀ ਤਾਂ ਹੋਣੀ ਚਾਹੀਦੀ, ਬਹੁਤ ਜ਼ਰੂਰੀ ਆ, ਔਰ ਸ਼ੁਕਰ ਹੈ ਰੱਬ ਦਾ।
ਹੂੰ।
ਪਰ ਵੀਰੇ ਮੈਂ ਨਾ ਗੱਲ ਮੈਨੂੰ ਯਾਦ ਆ ਗਈ ਗੱਲ ਤੋਂ,
ਹਾਂਜੀ।
ਹਾਂਜੀ।
ਵੈਸੇ ਮੈਨੂੰ ਥੋੜ੍ਹਾ ਯਾਦ ਆਇਆ ਕਿ ਮੈਂ ਕਹਿਣਾ ਹੁੰਦਾ ਕਿ ਨਾ ਔਰਤ ਦੀ ਸਕ੍ਰਿਪਟ ਬਹੁਤ, ਬਹੁਤ ਕਮਾਲ ਲਿਖੀ ਰੱਬ ਨੇ।
ਹੂੰ
ਹੂੰ
ਬੰਦਾ ਵੱਡਾ ਹੋਇਆ, ਖੇਡਿਆ, ਵਿਆਹ ਹੋ ਗਿਆ, ਬੁੱਢਾ ਹੋ ਗਿਆ, ਬਸ
ਹੂੰ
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 ਗੱਲ ਖਤਮ। ਜਿਹੜੀ ਔਰਤ ਦੀ ਸਕ੍ਰਿਪਟ ਲਿਖੀ ਆ, ਪਹਿਲਾਂ ਬੱਚੀ ਹੁੰਦੀ ਆ, ਫਿਰ ਵਿਹੜੇ 'ਚ ਖੇਡਦੀ ਆ, ਉਦੋਂ ਲਾਡ ਹੋਰ ਤਰੀਕੇ ਦਾ,
ਹੂੰ।
ਹੂੰ
ਫਿਰ ਇੱਕ ਦਿਨ ਵਿਆਹ ਹੁੰਦਾ ਤਾਂ ਸਿਸਟਮ ਹੀ ਚੇਂਜ, ਨਵੇਂ ਘਰ 'ਚ ਜਾਣਾ, ਉੱਥੇ ਹੋਰ ਤਰ੍ਹਾਂ ਦਾ, ਫਿਰ ਜਦੋਂ ਬੇਟਾ ਹੁੰਦਾ ਉਹਦੀ ਸਕ੍ਰਿਪਟ ਫੇਰ ਚੇਂਜ, ਉਹਦੀ ਲਗਾਵ ਹੋਰ ਤਰ੍ਹਾਂ ਦਾ, ਤੇ ਜਦੋਂ ਵੱਡੇ ਬੇਟੇ ਦਾ ਵਿਆਹ ਹੁੰਦਾ ਫਿਰ ਉਹ ਸੱਸ ਬਣਦੀ ਆ, ਉਦੋਂ ਸਕ੍ਰਿਪਟ ਹੋਰ ਚੇਂਜ, ਜਾਣੀ ਕਿ ਉਹਦੇ
ਹੂੰ। ਹਾਂ, ਹੋਰ ਤਰ੍ਹਾਂ ਦਾ, ਸਹੀ ਗੱਲ ਆ। ਹਾਂ ਹਾਂ, ਉਹਦੇ
ਕਿੰਨੇ ਮੋੜ ਆਉਂਦੇ ਆ।
ਕਿੰਨੇ ਮੋੜ ਆਉਂਦੇ ਦੇਖੋ ਔਰਤ ਦੀ ਜ਼ਿੰਦਗੀ।
ਰੋਲਸ ਬਹੁਤ ਨੇ।
ਆ ਵੀਰੇ ਮੇਰੀ ਮੰਮੀ, ਅਸੀਂ ਨਾ ਦੋ ਭਰਾ ਏ, ਮੇਰੀ ਮੰਮੀ ਆਲਵੇਜ਼ ਮੈਨੂੰ ਕਹੂਗੀ, ਤੇ ਵੈਸੇ ਤਾਂ ਮੈਂ ਬਲੈਸਡ ਆ, ਬਹੁਤ ਭੈਣਾਂ ਨੇ ਮੇਰੀਆਂ ਜਿਨ੍ਹਾਂ ਨੇ ਮਤਲਬ ਬਹੁਤ ਪਿਆਰ ਕਰਦੀਆਂ ਮੈਨੂੰ ਭੈਣਾਂ ਤੇ, ਪਰ ਜਿਵੇਂ ਇੱਕ ਉਹ ਨਹੀਂ ਹੁੰਦਾ, ਮੰਮੀ ਨੂੰ ਇਹ ਫੀਲ ਹੁੰਦਾ, ਮੰਮੀ ਮੈਨੂੰ ਕਹੂਗੀ ਵੀ ਮੇਰੇ ਇੱਕ ਕੁੜੀ ਹੋਣੀ ਚਾਹੀਦੀ ਸੀ, ਤੁਸੀਂ ਮਗਰ ਮੱਛਾਂ ਵਰਗੇ, ਕਹਿੰਦੀ ਐਂ ਕਹਿੰਦੀ ਹੁੰਦੀ ਆ, ਮਗਰ ਮੱਛਾਂ ਵਰਗੇ ਖਾ ਕੇ ਰੋਟੀਆਂ, ਕਹਿੰਦੀ ਉਵੇਂ ਭਾਂਡੇ ਉੱਤੇ ਹੀ, ਕਹਿੰਦੀ ਕੁੜੀ ਹੁੰਦੀ ਮੇਰੇ ਨਾਲ ਕੰਮ ਕਰਾਉਂਦੀ, ਮੇਰੇ ਨਾਲ ਦੁੱਖ ਸੁੱਖ ਕਰਦੀ, ਮੈਂ ਉਹਦੇ ਨਾਲ 100 ਗੱਲਾਂ ਸਾਂਝੀਆਂ ਕਰਦੀ।
ਹਾਂ, ਮੇਰੀ ਮਾਂ ਵੀ ਇਹੀ ਕਹਿੰਦੀ, ਅਸੀਂ ਵੀ ਦੋ ਭਰਾ ਆ।
ਕਹਿੰਦੀ ਤੁਸੀਂ ਖਾ ਕੇ ਰਾਸ਼ਨ ਪਏ ਰਹਿੰਦੇ ਆ, ਵੀ ਕਦੇ ਤੁਸੀਂ ਸਾਰਾ ਕੰਮ ਹਨਾ ਵੀ ਜਿਵੇਂ ਹੁੰਦਾ ਮੁੰਡਿਆਂ ਵਾਲਾ, ਤੇ ਮਤਲਬ ਇਹ ਚੀਜ਼ ਆਲਵੇਜ਼ ਬਾਈ ਫੀਲ ਕਰੀਦੀ ਹੈ ਕਿਤੇ ਨਾ ਕਿਤੇ। ਤੇ ਵੀਰੇ ਮੈਂ ਇਹ ਕਹਿਣਾ, ਜਿਵੇਂ ਤੁਸੀਂ ਭੈਣ ਭਰਾ ਜਿਵੇਂ ਬੱਚੇ ਤੁਹਾਡੇ ਵੀ ਮਤਲਬ ਇੰਨੀ ਸੋਹਣੀ ਜੋੜੀ ਆ ਨਾ ਇਹ ਬਈ ਭੈਣ ਨਾ, ਫਿਰ ਨਾ ਬੰਦਾ ਮੈਨੂੰ ਐਂ ਲੱਗਦਾ ਜੇ ਤੁਹਾਡੇ ਭੈਣ ਆ ਜਾਂ ਘਰੇ ਧੀ ਆ, ਤੁਸੀਂ ਔਕਾਤ 'ਚ ਰਹਿੰਦੇ ਹੋ,
ਜੀ। ਹਾਂ ਹਾਂ ਹਾਂ,
ਹਾਂ, ਲਿਆਕਤ ਚ ਰਹਿਣਾ।
ਸਹੀ।
ਤੁਹਾਨੂੰ ਬੋਲਣ ਦੀ ਅਕਲ ਨਹੀਂ, ਤੁਹਾਨੂੰ ਪਤਾ ਅਗਲਾ ਕਹਿੰਦਾ ਲੈ ਮਾੜੀ ਜਿਹੀ ਗਾਲ ਦਾ ਕੀ ਹੈ, ਫਿਰ ਘਰੇ ਨਹੀਂ ਕੱਢਦੇ ਆਪਾਂ, ਫਿਰ ਉਹੀ ਆਪਣੀ ਆਦਤ ਨਹੀਂ ਬਣਦੀ।
ਹਾਂ ਹਾਂ, ਤੇ ਨਹੀਂ ਗੱਲ ਕਰ,
ਤੇ ਵੀ ਆਪਾਂ ਨੂੰ ਘਰੋਂ ਹੀ ਸਭ ਤੋਂ ਪਹਿਲਾਂ ਆਪਾਂ ਨੂੰ ਇੰਨੀ ਕੁ ਐਜੂਕੇਸ਼ਨ ਆਪ ਹੀ ਮਿਲ ਜਾਂਦੀ ਹੈ ਵੀ ਯਾਰ ਨਹੀਂ ਆਹ ਗੱਲ ਨਹੀਂ, ਬਾਕੀ ਜਿਹਨੇ ਹੁਣ ਉਹ ਕਰਨੀ ਆ ਉਹ ਤਾਂ ਕਰ ਹੀ ਜਾਣਾ, ਪਰ ਫਿਰ ਵੀ ਇੱਕ ਬੰਦਾ ਸੰਗ ਮੰਨਦਾ ਇਹ ਚੀਜ਼ ਦੀ, ਹੈ ਨਾ।
ਸਹੀ ਗੱਲ, 100%।
ਇਹ ਜ਼ਰੂਰੀ ਜ਼ਰੂਰੀ ਵੀ ਆ, ਮੈਨੂੰ ਲੱਗਦਾ ਬੰਦੇ ਨੂੰ ਸਿੱਖਿਆ ਮਿਲਦੀ ਹੈ। ਤੇ ਇੱਕ ਮੈਂ ਹੋਰ ਕਹਿਣਾ ਹੁੰਦਾ ਬਾਈ, ਵੀ ਉਹ ਇਹ ਮਨਾਲੀਏ ਨੇ ਕਹੀ ਸੀ ਗੱਲ, ਗੱਲ ਮੈਨੂੰ ਬਾਹਲੀ ਸੋਹਣੀ ਲੱਗਦੀ ਹੈ। ਕਹਿੰਦਾ ਵੀ ਸਾਰੀ ਦੁਨੀਆ 'ਚ ਤੁਹਾਨੂੰ ਤੁਹਾਡੇ ਪਿਓ ਨਾਲ ਦੇ ਨਾਂ ਨਾਲ ਬੁਲਾਉਂਦੇ ਆ, ਕਿਹਦਾ ਮੁੰਡਾ ਓਏ, ਜਾਂ ਦਾਦੇ ਨਾਲ। ਇੱਕ ਨਾਨਕਾ ਘਰ ਆ ਬਾਈ ਜਿੱਥੇ ਮੰਮੀ ਦੇ ਨਾਂ ਨਾਲ ਬੁਲਾਇਆ ਜਾਂਦਾ ਹਨਾ, ਮਾਂ ਦੇ ਨਾਂ ਨਾਲ ਤੁਹਾਨੂੰ ਬੁਲਾਇਆ ਜਾਂਦਾ ਵੀ ਕੀ ਹਨਾ, ਨਾਨਕੇ ਘਰੇ।
ਵਾਹ ਵਾਹ ਵਾਹ। ਤੋ ਧੀਆਂ ਦੀ ਗੱਲ ਚੱਲਦੀ ਨਾ, ਇੱਕ ਡੈਡੀ ਦਾ ਗਾਣਾ ਮੈਨੂੰ ਅਚਾਨਕ ਯਾਦ ਆ ਗਿਆ, ਅਮਰਦੀਪ ਬਾਈ ਨੇ ਲਿਖਿਆ, ਉਹ ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਏ, ਹਨਾ।
ਉਹ ਤਾਂ ਕਿੱਡਾ ਹਿੱਟ ਸੀ ਪੁਰਾਣਾ।
ਉਹ 'ਚ ਇੱਕ ਲਾਈਨ ਆ, ਕਹਿੰਦਾ ਬਾਬਲ ਦੀ ਪੱਗੜੀ ਵੀਰਾਂ ਦੀ ਰੱਖੜੀ, ਮਾਵਾਂ ਦੀ ਅੱਖੀਆਂ ਦਾ ਨੂਰ ਨੇ ਕੁੜੀਆਂ, ਸਮਝ ਨਹੀਂ ਆਉਂਦੀ ਫਿਰ ਵੀ ਇਹ ਕਾਹਤੋਂ ਬੇਬਸ ਤੇ ਮਜਬੂਰ ਨੇ ਕੁੜੀਆਂ, ਇਹ ਕਿਸ ਗੱਲੋਂ ਥੋੜੀਆਂ ਨੇ, ਥੋੜੀਆਂ ਦਾ ਕੀ ਏ, ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਏ।
ਹਾਂਜੀ, ਕਿਆ ਬਾਤ। ਮੈਨੂੰ ਵਾਲੇ ਵੀਰੇ ਨੇ ਦੇਖ ਲਓ ਬੋਲਿਆ, ਮੈਨੂੰ ਯਾਦ ਆ ਗਿਆ ਕਿ ਉਹ ਸੀਗਾ ਨਾ ਸਾਇੰਸ ਤਾਂ ਬਹੁਤ ਤਰੱਕੀ ਵਿੱਚ ਹੈ, ਦੇਖ ਲਓ ਮੈਨੂੰ ਯਾਦ
ਹਾਂ, ਸਾਇੰਸ ਤਾਂ ਬਹੁਤ ਤਰੱਕੀ ਕਰ ਗਈ, ਕੁਝ ਅਣਹੋਣੀਆਂ ਹੋਈਆਂ ਵੀ ਨੇ, ਕਈ ਬਦਕਿਸਮਤ ਕੁੜੀਆਂ ਇੱਥੇ ਜਨਮ ਤੋਂ ਪਹਿਲਾਂ ਮੋਈਆਂ ਵੀ ਨੇ।
ਹੋਣੀਆਂ ਹੋਈਆਂ ਵੀ ਨੇ, ਮੋਈਆਂ ਵੀ ਨੇ, ਦੇਖਿਆ ਮੈਨੂੰ ਯਾਦ ਆ।
ਵਾਹ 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 ਵਾਹ।
ਹਾਂ, ਉਹ ਅਚਾਨਕ ਮੇਰੇ ਦਿਮਾਗ 'ਚ ਚੱਲ ਪਿਆ ਗਾਣਾ।
ਹਾਂ ਹਾਂ ਬਈ, ਉਹ ਤਾਂ ਬਹੁਤ ਆ ਨਾ ਕਿ ਮਤਲਬ ਕਦੋਂ ਗਾਤਾ ਸੀ ਦੇਖ ਲਓ, ਇਹ ਤਾਂ ਕਿੰਨਾ ਸੋਹਣਾ ਮਤਲਬ ਥਾਟ ਸੀਗਾ, ਕਿੰਨਾ ਸੋਹਣਾ ਗਾਣਾ ਸੀ।
ਸਹੀ ਸਹੀ,
ਕੁਝ ਗਾਣੇ ਨਾ ਜਿਵੇਂ ਮੈਨੂੰ ਆਇਆ ਹੁੰਦਾ ਵੀ ਹੁਣ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ, ਕੁਝ ਚੰਗੇ ਗਾਣੇ ਬਹੁਤ ਆ ਜਿਹੜੇ ਜਦੋਂ ਆਪਾਂ ਕਦੇ ਬਾਈ ਸਟੋਰੀ ਪਾ ਦਈਏ ਨਾ, ਫਿਰ ਮੈਸੇਜ ਆਉਂਦੇ ਹੁੰਦੇ ਬਈ ਆਹ ਕਿਹੜਾ ਗਾਣਾ, ਕਿੱਥੋਂ ਲੱਭਿਆ, ਕੋਈ ਪੁਰਾਣਾ ਬਹੁਤ ਚੰਗਾ ਮੈਟਰ ਪਿਆ ਏ।
ਹਾਂ, ਸਹੀ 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 ਸਹੀ।
ਹਾਂ ਤੇ ਫੇਰ ਬਾਈ ਅੱਛਾ ਫੈਮਿਲੀ 'ਚ ਕੌਣ ਕੌਣ ਆ ਹੋਰ? ਮਤਲਬ ਹੁਣ ਜਿਵੇਂ ਤੁਸੀਂ, ਜਿਵੇਂ ਵੀਰਾ ਉਹ ਬੰਬੇ ਰਹਿੰਦਾ ਤੇ ਵੀਰੇ ਦੇ ਘਰ ਦੇ ਵੀ, ਤੇ ਇੱਥੇ
ਮੈਂ ਵੀਰਾ ਬੰਬੇ, ਹਾਂਜੀ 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 ਹਾਂਜੀ। ਇੱਥੇ ਮੈਂ, ਵਾਈਫ, ਰਿਦਾਨ ਤੇ ਮਿਜ਼ਰਾਬ, ਅਸੀਂ ਚਾਰੇ ਆਨੇ।
ਤੇ ਰਿਦਾਨ ਦਾ ਮਤਲਬ ਕੀ ਹੈ ਬਾਈ?
ਰਿਦਾਨ ਦਾ ਮਤਲਬ ਵੱਡੇ ਦਿਲ ਵਾਲਾ।
ਵਾਹ।
ਅੱਛਾ, ਕਿਆ ਬਾਤ ਹੈ।
ਹਾਂ ਹਾਂ, ਰਿਦਾਨ, ਹਾਂ।
ਇੱਕ ਵਾਰੀ ਮੈਨੂੰ ਸਟਾਲਨ ਨਹੀਂ ਆਪਣਾ ਸਟਾਲਨ ਵੀਰ, ਸਟਾਲਨ ਦੀ ਬੇਟੀ ਦਾ ਨਾਂ ਹੈ ਆਬਸ਼ਾਰ
ਚਲਨਵੀਰ, ਹਾਂਜੀ।
ਆਬਸ਼ਾਰ, ਹਾਂ।
ਆਪ ਸਰ, ਅੱਛਾ, ਵਾਹ, ਬੜਾ
ਝਰਨੇ।
ਹੂੰ
ਖੂਬਸੂਰਤ।
ਮੈਨੂੰ ਬੜੇ ਤਾਂ ਹੀ ਮੈਂ ਤੁਹਾਨੂੰ ਸਪੈਸ਼ਲ ਪੁੱਛਿਆ, ਅੱਜ ਕੱਲ੍ਹ ਨਾਂ
ਹਾਂ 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 ਹਾਂ
ਹੂੰ
ਬੜੇ ਪਿਆਰੇ ਨਾਂ ਰੱਖਣ ਲੱਗ ਪਏ ਸਾਰੇ ਜਾਣੇ,
ਹਾਂ।
ਹਾਂ।
ਤੇ ਉਹ ਚੰਗੇ ਵੀ ਲੱਗਦੇ ਆ ਨਾਂ।
ਇਹ ਮਿਜ਼ਰਾਬ ਮੈਂ ਘੱਟੋ ਘੱਟ ਸਾਲ ਪਹਿਲਾਂ ਹੀ ਸੋਚ ਲਿਆ ਸੀਗਾ।
ਅੱਛਾ,
ਹਾਂ, ਮਾਨਸੀ ਤੇ ਮੈਂ, ਮਤਲਬ ਮੈਂ ਕਿਹਾ ਮਾਨਸੀ ਯਾਰ, ਮੈਂ ਸੋਚਦਾ ਜਦੋਂ ਆਪਣੀ ਕੁੜੀ ਹੋਈ ਨਾ, ਆਪਾਂ ਨਾਮ ਰੱਖਣਾ ਮਿਜ਼ਰਾਬ।
ਹਾਂਜੀ
ਹੂੰ
ਹਾਂਜੀ
ਤੇ ਕਹਿੰਦੀ ਠੀਕ ਆ, ਕੋਈ ਗੱਲ ਨਹੀਂ, ਆਪਾਂ ਦੁਆ ਕਰਦੇ ਹਾਂ, let's hope for the best. ਤੇ ਚਲੋ ਵਾਹਿਗੁਰੂ ਨੇ ਸੁਣੀ।
ਹਾਂ
ਹੂੰ
ਮੈਨੂੰ ਬੜਾ ਪਿਆਰਾ ਨਾਮ ਐਕਚੁਅਲੀ ਇਹ ਮੈਨੂੰ ਨਾਂ ਤਾਂ ਇੱਕ ਵਾਰੀ ਨਾ ਮੈਂ ਸਾਡੇ ਜਲੰਧਰ ਇੱਕ ਦੁਕਾਨ ਆ ਆਪਟੀ ਪਲਾਜ਼ਾ, ਉੱਥੇ ਐਨਕਾਂ ਉਨਕਾਂ ਮੈਂ ਲੈਂਦਾ ਮਾਡਲ ਟਾਊਨ।
ਹਾਂਜੀ ਹਾਂਜੀ ਬਾਈ
ਉੱਥੇ ਇੱਕ ਸਿੰਘ ਸਾਹਿਬ ਇੱਕ ਆਪਣੀ ਬੇਟੀ ਨਾਲ ਆਏ, ਬੜੀ ਪਿਆਰੀ ਗੁੜੀਆ ਸੀ ਹਨਾ।
ਜੀ।
ਤੇ ਉਹ ਜਿੱਦਾਂ ਉੱਥੇ ਆਈ ਤੇ ਮੇਰੇ ਨਾਲ ਖੇਡ, ਮਤਲਬ ਮੇਰੇ ਨਾਲ ਫੋਟੋ ਖਿਚਾਈ ਪਹਿਲਾਂ ਉਹਨੇ, ਤੇ ਬੜਾ ਪਿਆਰ ਜਿਹਾ ਲਿਆ ਉਹਨੇ ਮੇਰੇ ਤੋਂ।
ਹੂੰ
ਤੇ ਮੈਂ ਉਹਨੂੰ ਪੁੱਛਿਆ ਨਾਮ ਕੀ, ਕਹਿੰਦੀ ਮਿਜ਼ਰਾਬ। ਮੈਂ ਕਿਹਾ ਯਾਰ ਇੰਨਾ ਇਹ ਕਿੰਨੇ ਕਿਉਂਕਿ ਮੈਨੂੰ ਪਤਾ ਸੀ ਮਿਜ਼ਰਾਬ ਕੀ ਆ ਹਨਾ,
ਹੂੰ।
ਹਾਂ
ਪਰ ਮੈਂ ਕਿਹਾ, ਮੈਂ ਫਿਰ ਬਾਈ ਨੂੰ ਪੁੱਛਿਆ, ਮੈਂ ਕਿਹਾ ਵੀਰੇ ਤੁਸੀਂ ਕੀ ਕਰਦੇ ਹੋ?
ਹਾਂਜੀ।
ਕਹਿੰਦਾ ਮੈਂ ਰਾਗੀ ਹਾਂ।
ਅਰੇ ਵਾਹ।
ਅੱਛਾ, ਉਹ ਬਾਈ ਜੀ ਜੇ ਉਹਦੇ ਡੈਡੀ ਕੁੜੀ ਦੇ ਜੀ।
ਹਾਂ, ਉਹ ਬਾਈ, ਹਾਂ ਰਾਗੀ। ਫਿਰ ਉਦੋਂ ਉਸ ਤੋਂ ਬਾਅਦ ਮੇਰੇ ਰਿਹਾ ਕਿ ਮੈਂ ਕਿਹਾ ਜਦੋਂ ਵੀ ਗੁੜੀਆ ਹੋਈ ਨਾ, ਮਿਜ਼ਰਾਬ ਨਾਮ ਰੱਖਣਾ।
ਹਾਂ, ਵੀ ਇਹਨਾਂ ਨੇ ਸੋਚ ਕੇ ਜਾਂ ਕੁਛ ਇਹਦੇ ਦਿਮਾਗ 'ਚ, ਪਰ ਨਾਂ ਹੀ ਬੜਾ ਪਿਆਰਾ।
ਹਾਂ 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 ਹਾਂ, ਮਿਊਜ਼ੀਕਲ ਨਾਲੇ ਇੱਕ ਤਾਂ ਮਿਊਜ਼ਿਕ ਮਿਜ਼ਰਾਬ ਤੋਂ ਬਿਨਾਂ ਸਿਤਾਰ ਛੇੜ ਨਹੀਂ ਸਕਦਾ,
ਛੇੜ ਨਹੀਂ ਸਕਦਾ।
ਹਾਂ।
ਮਿਜ਼ਰਾਬ ਤੋਂ ਬਿਨਾਂ ਸਿਤਾਰ ਅਧੂਰਾ ਹੈ, ਮਿਊਜ਼ਿਕ ਅਧੂਰਾ ਹੈ। ਸੋ
ਤੇ ਵੀਰਾ ਜਿਹੜਾ ਤੁਹਾਡਾ, ਤੁਸੀਂ ਦੋ ਭਰਾ ਹੋ ਵੀਰੇ ਤੇ ਭੈਣਾਂ?
ਹਾਂਜੀ, ਅਸੀਂ ਦੋ ਭਰਾ, ਭੈਣ ਨਹੀਂ ਹੈਗੀ। ਤਾਂ ਹੀ ਉਹੀ ਮੈਂ ਸਾਨੂੰ ਉਹੀ ਗੱਲ ਕਰਦਾ ਸੀ, ਮੇਰੀ ਮਾਂ ਵੀ ਸਾਨੂੰ ਇਹੀ ਕਹਿੰਦੀ ਹੁੰਦੀ ਕਿ ਮੇਰੀ ਇੱਕ ਕੁੜੀ ਹੁੰਦੀ ਘੱਟੋ ਘੱਟ ਮੇਰੇ ਨਾਲ ਉਹ ਤਾਂ ਕਰਾਉਂਦੀ, ਕੰਮ ਕਰਾਉਂਦੀ ਆ ਏਦਾਂ, ਮੇਰਾ ਦੁੱਖ ਹਾਲ ਚਾਲ ਪੁੱਛਦੀ, ਤੁਸੀਂ ਤਾਂ ਫੋਨ ਹੀ ਨਹੀਂ ਕਰਦੇ।
ਉਹ ਜਿਹੜੀ ਗੱਲ ਕਰਦੇ ਉਹ ਵੀ ਪੁੱਛ ਰਿਹਾ। ਹਾਂ ਹਾਂ ਹਾਂ, ਸੇਮ ਹੀ ਫੀਲਿੰਗ ਆ ਫਿਰ ਤਾਂ।
ਉਹ ਸੇਮ ਉਹੀ ਮਾਹੌਲ ਆਪਣੇ ਘਰਾਂ ਦਾ।
ਹਾਂ
ਹਾਲਾਂਕਿ ਮੈਂ ਬਹੁਤ ਪਿਆਰ ਕਰਦੇ ਆ, ਪਰ ਉਹ ਜਿਹੜੀ
ਹਾਂ, ਜਿਹੜੀ
ਹਾਂ,
ਕੁੜੀਆਂ ਨਾਲ ਬੌਂਡਿੰਗ ਹੁੰਦੀ ਆ ਨਾ ਬਾਈ, ਉਹ ਵੀ ਸਾਰਾ, ਕਿਉਂਕਿ ਨਾ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਮੇਰੀ ਮੰਮੀ ਨੇ ਨਾਨਕੀ ਜਾਣਾ, ਇਹਨੇ ਉੱਤੇ ਮੇਰੀ ਨਾਨੀ ਦਾ ਕਮਰਾ ਸਾਰਾ ਐ ਸਾਫ਼ ਕਰਕੇ ਆਉਣਾ ਵੀ ਆਪਦੀ ਤਸੱਲੀ, ਹਾਲਾਂਕਿ ਉਹ ਆਏ ਨਹੀਂ ਪਹਿਲਾਂ ਪਹਿਲਾਂ ਵੀ ਸਾਫ਼ ਹੀ, ਪਰ ਆਪਦੀ ਤਸੱਲੀ ਨਹੀਂ ਹੁੰਦੀ
ਧੀਆਂ ਵਾਲਾ ਵੀਰੇ, ਧੀਆਂ ਦੀ ਬੌਂਡਿੰਗ ਕੁਛ ਹੋਰ ਹੀ ਹੁੰਦੀ। ਹਾਂ ਹਾਂ,
ਸੁਣ ਲਈ।
ਇੱਕ
ਹਾਂ।
ਸਹੀ ਗੱਲ।
ਵੀ ਮਤਲਬ ਨਵੀਆਂ ਚਾਦਰਾਂ ਇਹ ਉਹ, ਮੈਨੂੰ ਉਹਨੂੰ ਐ ਹੁੰਦਾ ਵੀ ਮੇਰੀ ਮਾਂ।
ਹੁਣ ਮੇਰੀ ਬੇਟੀ ਸਾਲ ਦੀ ਹੋਣ ਵਾਲੀ ਆ, 16 ਤਰੀਕ ਨੂੰ ਉਹਨੇ ਸਾਲ ਦੀ ਹੋਣਾ, ਤੇ ਜਦੋਂ ਮੈਂ ਘਰ ਜਾਣਾ ਮਜਾਲ ਆ ਉਹ ਕਿਸੇ ਹੋਰ ਕੋਲ ਚੱਲ ਜੂਗੀ, ਮਾਂ ਕੋਲ ਵੀ ਨਹੀਂ ਜਾਂਦੀ ਆਪਣੇ, ਹਨਾ।
ਹੂੰ।
ਉਹਨੂੰ ਇੰਨਾ ਤੇ ਹੁਣੀ ਤੋਂ ਲੈਣ ਲੱਗ ਪਈ ਉਹ, ਐਨ ਦੌੜੀ ਦੌੜੀ ਰਿੜ ਕੇ ਆ ਜਾਂਦੀ ਆ ਇੱਕਦਮ, ਚੱਕ ਲਾ ਨੂੰ ਚੱਕ ਲਾ। ਮਤਲਬ ਉਹ ਜਿਹੜੀ ਉਹਦੀ ਖੁਸ਼ੀ ਹੁੰਦੀ ਨਾ ਬੱਚੇ ਨੂੰ ਦੇਖ ਕੇ, ਥੱਕਿਆ ਹਾਰਿਆ ਵੀ ਹੁੰਦਾ ਬੰਦਾ ਕੁਛ। ਸੋ ਆਪਾਂ ਆਰਟਿਸਟ ਦੇ ਦਿਮਾਗ 'ਚ ਕਿੰਨਾ ਕੁ ਚੱਲਦਾ ਰਹਿੰਦਾ ਵੀਰੇ, ਕਰੀਅਰ ਨੂੰ ਲੈ ਕੇ ਕੰਮ ਕਰਨਾ, ਅੱਗੇ ਫਿਊਚਰ ਆ ਬੱਚਿਆਂ ਦਾ ਦੇਖਣਾ, ਪਰ ਉਹ ਦੇਖ ਕੇ ਹੀ ਮਾਹੌਲ ਚੇਂਜ ਹੋ ਜਾਂਦਾ, ਪੋਜ਼ਿਟਿਵ ਹੋ ਜਾਂਦਾ ਇੱਕਦਮ ਬੰਦਾ।
ਹਾਂ, ਨਾਲੇ ਹੁਣ ਤਾਂ ਵੈਸੇ ਹੀ ਓਵਰ ਉਹ। ਹਾਂ, ਮੰਨਦੇ ਹੋ ਤੁਸੀਂ? ਤੇ ਤੁਸੀਂ ਬਾਈ ਇਹ ਚੀਜ਼ ਹੈ, ਤੁਸੀਂ ਜੇ ਕਿਤੇ 5-4 ਦਿਨ ਬਾਹਰ ਚੱਲ ਗਏ ਨਾ, ਤੁਹਾਨੂੰ ਉਹ ਫੀਲ ਹੁੰਦਾ ਰਹਿੰਦਾ ਯਾਰ ਮੈਂ ਕਦੋਂ ਪਹੁੰਚਾਂ।
ਹਾਂ,
ਆਹ ਗੁੜੀਆ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਬਾਈ, ਇਹ ਬਸ ਰਿਲੈਕਸ, ਮਤਲਬ ਇਹਨੇ ਕੀ ਕਰਨਾ, ਐ ਖੇਲੀ ਜਾਣਾ, ਆਪਾਂ ਸਾਰਾ ਕੁਝ ਭੁੱਲ ਜਾਂਦੇ ਆ।
ਸਹੀ ਗੱਲ ਆ। ਹਾਂ, ਸਹੀ ਗੱਲ।
ਤੁਹਾਨੂੰ ਮੈਂ ਬੜੀ ਘੈਂਟ ਗੱਲ ਸੁਣਾਉਣਾ, ਤੁਸੀਂ ਕਹਿਣਾ ਕਿੱਧਰ ਨੂੰ ਲੈ ਗਿਆ ਗੱਲ।
ਨਾ ਨਾ ਵੀਰੇ।
ਨਹੀਂ, ਮਤਲਬ ਯਾਦ ਆ ਗਈ ਮੈਨੂੰ, ਮੈਂ ਸ਼ਾਇਦ ਪਹਿਲੇ ਪੋਡਕਾਸਟ 'ਚ ਪਤਾ ਨਹੀਂ ਸੁਣਾਈ ਪਤਾ ਨਹੀਂ, ਪਰ ਇਹ ਗੱਲ ਮੈਨੂੰ ਬਾਹਲੀ ਉਹ ਲੱਗਦੀ ਹੈ। ਮੈਨੂੰ ਕਈ ਵਾਰ ਨਾ ਫੋਨ ਵੀ ਕੋਈ ਕਰੂਗਾ ਵੀ ਉਹ ਗੱਲ ਸੁਣਾ ਦੇ, ਜਿਵੇਂ ਆਪਣਾ।